ਨਗਰ ਨਿਗਮ ਅਤੇ ਟ੍ਰੈਫਿਕ ਪੁਲਿਸ ਨੇ ਸ਼ਹਿਰ ਦੀਆਂ ਚਾਰ ਮੁੱਖ ਸੜਕਾਂ ਤੇ ਗੈਰ ਕਾਨੂੰਨੀ ਪਾਰਕਿੰਗ ਅਤੇ ਕਬਜ਼ੇ ਹਟਾਉਣ ਲਈ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ। ਇਸ ਸੰਬੰਧੀ ਨਗਰ ਨਿਗਮ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨੇ ਟ੍ਰੈਫਿਕ ਪੁਲਿਸ ਦੇ ਏਡੀਸੀਪੀ ਹਰਪਾਲ ਸਿੰਘ ਰੰਧਾਵਾ ਅਤੇ ਨਿਗਮ ਅਸਟੇਟ ਅਫਸਰ ਧਰਮਿੰਦਰਜੀਤ ਸਿੰਘ ਨਾਲ ਮੀਟਿੰਗ ਕੀਤੀ।
ਸਰ, ਅੱਜ ਜਿਹੜੀ ਕਾਰਵਾਈ ਕੀਤੀ ਵੀ ਕਾਰਪੋਰੇਸ਼ਨ ਵੱਲੋਂ, ਕੀ ਕਾਰਵਾਈ?
ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿ ਫੁੱਟਪਾਥ ਦੇ ਉੱਤੇ ਗੱਡੀਆਂ ਲੱਗਦੀਆਂ ਨੇ ਜਾਂ ਮਾਲ ਰੋਡ, ਲਾਰੈਂਸ ਰੋਡ ਦੇ ਉੱਤੇ ਰੇਹੜੀਆਂ ਫੜੀਆਂ ਲੱਗੀਆਂ ਨੇ, ਅਸੀਂ ਉਹਨੂੰ ਕਲੀਅਰ ਕਰ ਰਹੇ ਹਾਂ ਔਰ ਲੋਕਾਂ ਦੇ ਬੈਨੀਫਿਟ ਵਾਸਤੇ ਕਰ ਰਹੇ ਹਾਂ ਕਿ ਲੋਕੀ ਸਾਫ਼ ਵਧੀਆ ਤਰੀਕੇ ਨਾਲ ਫਿਰ ਚੱਲਣ, ਆਪਣਾ ਕੰਮਕਾਜ ਕਰਨ, ਕਿਸੇ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ।
ਸੜਕਾਂ ਤੇ ਉੱਤਰਨਾ ਪਿਆ, ਨੋ ਪਾਰਕਿੰਗ 'ਚ ਬਹੁਤ ਜ਼ਿਆਦਾ ਗੱਡੀਆਂ ਲੱਗੀਆਂ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਨਹੀਂ ਜੀ, ਇਸ ਤਰ੍ਹਾਂ ਜੀ, ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਨੂੰ ਨਾ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਹੈ ਵੀ ਮਾਲ ਰੋਡ ਦੇ ਉੱਤੇ ਜਿਹੜੀ ਆ ਲੰਘਣਾ ਔਖਾ ਹੋ ਗਿਆ, ਲੋਕਾਂ ਨੇ ਸੜਕਾਂ ਦੇ ਉੱਤੇ ਗੱਡੀਆਂ ਲਾ ਲਈਆਂ। ਜੋ ਭੁੱਲਰ ਸਾਹਿਬ, ਗੁਰਪ੍ਰੀਤ ਭੁੱਲਰ ਸਾਹਿਬ, ਕਮਿਸ਼ਨਰ ਸਾਹਿਬ ਦਾ ਡਾਇਰੈਕਸ਼ਨ ਸੀ ਕਿ ਪ੍ਰਾਇਓਰਟੀ ਤੇ ਜਾ ਕੇ ਰੋਡ ਨੂੰ ਕਲੀਅਰ ਕਰਾਓ। ਅੱਜ ਅਸੀਂ ਵਾਰਨਿੰਗ ਕੀਤੀ ਆ, ਲੋਕਾਂ ਨੂੰ ਸਮਝਾ ਕੇ ਗੱਡੀਆਂ ਜਿਹੜੀਆਂ ਇੱਥੋਂ ਸ਼ਿਫਟ ਕਰਾਈਆਂ। ਦੇਖੋ ਤੁਸੀਂ, ਆਏ ਹਸਪੀਟਲ ਆ ਅਮਨਦੀਪ ਮੈਡੀਸਨ, ਸਾਹਮਣੇ ਦੇਖੋ ਬੋਰਡ ਲੱਗਾ ਨੋ ਪਾਰਕਿੰਗ, ਔਰ ਇਹ ਗੱਡੀਆਂ ਕਿਹਨਾਂ ਦੀਆਂ ਨੇ? ਡਾਕਟਰ ਸਵੇਰ ਤੋਂ ਲੈ ਕੇ ਖੜਨੀ ਸ਼ਾਮ ਤੱਕ। ਅਸੀਂ ਸਾਡੀ ਇਹੋ ਬੇਨਤੀ ਆ ਕਿ ਜਿਹੜੀਆਂ ਗੱਡੀਆਂ ਨੇ ਉਹ ਪਾਰਕਿੰਗ ਚ ਲਾਓ। ਇਹਨਾਂ ਕੋਲ ਪਾਰਕਿੰਗ ਹੈਗੀ ਹੈ, ਬਹੁਤ ਵਧੀਆ ਪਾਰਕਿੰਗ, ਖੁੱਲੀ ਪਾਰਕਿੰਗ ਹੈ, ਆਪਣੀ ਪਾਰਕਿੰਗ 'ਚ ਗੱਡੀ ਲਾਉਣ। ਔਰ ਇਹਨਾਂ ਕੋਲ ਦੂਜੇ ਵੀ ਹੈਗੇ ਆ, ਡਰਾਈਵਰ ਵੀ ਹੈਗੇ ਆ, ਸਿਕਿਉਰਿਟੀ ਵਾਲੇ ਵੀ ਹੈਗੇ। ਇੱਥੇ ਡਾ- ਡਾਕਟਰ ਸਾਹਿਬ ਨੇ ਰੁਕਣਾ, ਚਾਬੀ ਫੜਾਉਣੀ ਆ, ਉਹਨੇ ਆਪਣੀ ਗੱਡੀ ਪਾਰਕਿੰਗ ਚ ਲਾ ਦੇਣੀ। ਸਿਰਫ ਇਸ ਕਰਕੇ ਤਾਂ ਕਿ ਸਾਨੂੰ ਸਾਰਿਆਂ ਨੂੰ ਇਹ ਸੋਚਣਾ ਪਏਗਾ ਕਿ ਲੋਕਾਂ ਨੂੰ ਤਕਲੀਫ ਨਹੀਂ, ਰਸਤਿਆਂ ਨੂੰ ਸਾਫ਼ ਸੁਥਰਾ ਰੱਖਣਾ।
ਡਾਕਟਰ ਪੜ੍ਹੀ ਲਿਖੀ ਜਮਾਤ ਹੈ ਜੀ, ਕੋਈ ਹੋਰ ਬੰਦਾ ਵੀ ਤਾਂ ਸਮਝ ਚ ਆਉਂਦਾ ਵਾ। ਨੋ ਪਾਰਕਿੰਗ ਦਾ ਬੋਰਡ ਉਹਨਾਂ ਦੇ ਸਾਹਮਣੇ ਹੀ ਲੱਗਾ ਜਿੱਥੇ ਉਹਨਾਂ ਨੇ ਗੱਡੀਆਂ ਖੜ- ਖੜਨੀਆਂ, ਤੇ ਉਸ ਤੋਂ ਬਾਅਦ ਵੀ ਨੋ ਪਾਰਕਿੰਗ 'ਚ ਗੱਡੀਆਂ ਲਾ ਰਹੇ ਆ। ਅੱਜ ਤੇ ਤੁਸੀਂ ਉਹਨਾਂ ਨੂੰ ਵਾਰਨਿੰਗ ਦੇਤੀ ਹੈ, ਅੱਗੇ ਤੋਂ ਉਹਨਾਂ ਦਾ ਚਲਾਨ ਹੋਏਗਾ ਗੱਡੀ
ਨਹੀਂ ਜੀ, ਅੱਗੇ ਜਿਹੜੀ ਗੱਡੀ ਲੱਗੀ ਉਹਦਾ ਚਲਾਨ ਹੋਏਗਾ।
ਸਰ, ਇਸੇ ਤਰ੍ਹਾਂ ਬਾਕੀ ਰੋਡਸ ਤੇ ਵੀ ਇਸ ਤਰ੍ਹਾਂ ਇਨਕਰੋਚਮੈਂਟ
ਨਹੀਂ ਜੀ, ਇਹ- ਅਸੀਂ ਦੋ ਪ੍ਰਾਇਓਰਟੀ ਦੇ ਉੱਤੇ ਰੋਡ ਹੈ ਜੇ ਲੈ ਰਹੇ ਜਾਂ ਕਰ ਰਹੇ ਹਾਂ। ਪਹਿਲਾਂ ਮਾਲ ਰੋਡ, ਮਜੀਠਾ ਰੋਡ, ਲਾਰੈਂਸ ਰੋਡ, ਇਹਨਾਂ ਨੂੰ ਕਰਕੇ ਉਸ ਤੋਂ ਬਾਅਦ ਅਗਲੇ ਰੋਡਾਂ ਤੇ ਆਉਣਾ।
प्रॉपर्टी बेचने और खरीदने के लिए संपर्क करें फेयर डील प्रॉपर्टीज।